ਜਦੋਂ ਕੋਈ ਨੌਜਵਾਨ ਕਹਿੰਦਾ ਹੈ ਕਿ ਮੈਂ ਬਾਹਰ ਪੜ੍ਹਨ ਜਾਣਾ ਹੈ, ਤਾਂ ਸਾਡੇ ਸਾਰਿਆਂ ਦੇ ਦਿਮਾਗ ਵਿੱਚ ਨਾ ਇੱਕ ਤਸਵੀਰ ਬਣ ਜਾਂਦੀ ਹੈ। ਚਮਕਦਾਰ ਕਾਲਜ, ਬਰਫ਼ ਨਾਲ ਢੱਕੀਆਂ ਸੜਕਾਂ, ਨਵੇਂ ਦੋਸਤ, ਇੱਕ ਵਧੀਆ ਭਵਿੱਖ। ਪਰ ਉਸ ਤਸਵੀਰ ਦੇ ਪਿੱਛੇ ਦੀ ਅਸਲ ਕਹਾਣੀ ਕੀ ਹੈ? ਅੱਜ ਅਸੀਂ ਇੱਕ ਐਸੇ ਹੀ ਕਹਾਣੀ ਦੀਆਂ ਪਰਤਾਂ ਖੋਲ੍ਹਾਂਗੇ। ਇਹ ਕਹਾਣੀ ਪੰਜਾਬ ਦੇ ਇੱਕ ਪਿੰਡ ਤੋਂ ਸ਼ੁਰੂ ਹੁੰਦੀ ਹੈ ਤੇ ਕੈਨੇਡਾ ਦੀਆਂ ਗਲੀਆਂ ਤੱਕ ਜਾਂਦੀ ਹੈ। ਇਹ ਕਹਾਣੀ ਹੈ ਰਵੀ ਦੀ, ਜੋ ਹਜ਼ਾਰਾਂ ਹੋਰ ਨੌਜਵਾਨਾਂ ਵਾਂਗ ਵੱਡੇ-ਵੱਡੇ ਸੁਪਨੇ ਲੈ ਕੇ ਕੈਨੇਡਾ ਪਹੁੰਚਿਆ। ਪਰ ਇਹ ਸਿਰਫ ਉਸ ਦੀ ਕਹਾਣੀ ਨਹੀਂ, ਇਹ ਉਹਨਾਂ ਸਾਰੀਆਂ ਅਣਕਹੀਆਂ ਕਹਾਣੀਆਂ ਦੀ ਆਵਾਜ਼ ਹੈ ਜੋ ਅਕਸਰ ਸਫਲਤਾ ਦੇ ਸ਼ੋਰ ਵਿੱਚ ਕਿਤੇ ਗੁਆਚ ਜਾਂਦੀਆਂ ਨੇ।
ਬਿਲਕੁਲ ਸਹੀ ਕਿਹਾ, ਕਿਉਂਕਿ ਅਸੀਂ ਅਕਸਰ ਮੰਜ਼ਿਲ ਦੇਖਦੇ ਹਾਂ ਪਰ ਉਸ ਤੱਕ ਪਹੁੰਚਣ ਦਾ ਰਸਤਾ ਨਹੀਂ ਦੇਖਦੇ। ਅੱਜ ਸਾਡੀ ਇਸ ਚਰਚਾ ਦਾ ਮਕਸਦ ਵੀ ਇਹੀ ਹੈ, ਉਹਨਾਂ ਸੰਘਰਸ਼ਾਂ ਨੂੰ ਸਮਝਣਾ ਜੋ ਸਿਰਫ ਪੈਸੇ ਜਾਂ ਪੜ੍ਹਾਈ ਦੇ ਨਹੀਂ ਹੁੰਦੇ, ਅ, ਉਹ ਸੱਭਿਆਚਾਰਕ, ਭਾਵਨਾਤਮਕ ਤੇ ਮਨੋਵਿਗਿਆਨਿਕ ਵੀ ਹੁੰਦੇ ਨੇ। ਅਸੀਂ ਇਹ ਦੇਖਾਂਗੇ ਕਿ ਜਦੋਂ ਸੁਪਨੇ ਹਕੀਕਤ ਨਾਲ ਟਕਰਾਉਂਦੇ ਨੇ ਤਾਂ ਅਸਲ ਵਿੱਚ ਹੁੰਦਾ ਕੀ ਹੈ।
ਠੀਕ ਹੈ, ਤਾਂ ਫਿਰ ਆਓ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ। ਰਵੀ ਆਪਣੇ ਪਿੰਡ ਤੋਂ ਤੁਰਦਾ ਹੈ। ਅੱਖਾਂ ਵਿੱਚ ਉਮੀਦ ਤਾਂ ਹੈ, ਪਰ ਉਸ ਉਮੀਦ ਦੀ ਕੀਮਤ ਕੀ ਹੈ? ਮਤਲਬ ਜਦੋਂ ਮਾਪੇ ਆਪਣੀ ਸਾਰੀ ਪੂੰਜੀ, ਜ਼ਮੀਨ ਗਹਿਣੇ ਰੱਖ ਕੇ ਬੱਚੇ ਨੂੰ ਤੋਰਦੇ ਨੇ, ਇਹ ਦਬਾਅ ਕਿਸ ਤਰ੍ਹਾਂ ਦਾ ਹੁੰਦਾ ਹੋਵੇਗਾ?
ਇਹ ਦੇਖੋ, ਇਹ ਬਹੁਤ ਹੀ ਗੁੰਝਲਦਾਰ ਦਬਾਅ ਹੈ। ਇਸ ਨੂੰ ਸਿਰਫ ਪੈਸਿਆਂ ਦਾ ਬੋਝ ਕਹਿਣਾ ਮਤਲਬ ਗਲਤ ਹੋਵੇਗਾ। ਇਹ ਇੱਕ ਭਾਵਨਾਤਮਕ ਨਿਵੇਸ਼ ਹੁੰਦਾ ਹੈ।
ਭਾਵਨਾਤਮਕ ਨਿਵੇਸ਼?
ਹਾਂਜੀ, ਜਦੋਂ ਇੱਕ ਪਰਿਵਾਰ ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਦਾਅ ਤੇ ਲਾਉਂਦਾ ਹੈ ਨਾ, ਤਾਂ ਉਹ ਸਿਰਫ ਪੈਸਾ ਨਹੀਂ ਲਾ ਰਿਹਾ ਹੁੰਦਾ। ਉਹ ਆਪਣੀਆਂ ਸਾਰੀਆਂ ਉਮੀਦਾਂ, ਆਪਣੀ ਇੱਜ਼ਤ, ਆਪਣਾ ਭਵਿੱਖ, ਸਭ ਕੁਝ ਉਸ ਬੱਚੇ ਨਾਲ ਜੋੜ ਦਿੰਦਾ ਹੈ। ਤਾਂ ਰਵੀ ਦੇ ਮੋਢਿਆਂ ਤੇ ਸਿਰਫ ਬੈਗ ਦਾ ਭਾਰ ਨਹੀਂ, ਸਗੋਂ ਪੂਰੇ ਖਾਨਦਾਨ ਦੀਆਂ ਆਸਾਂ ਦਾ ਭਾਰ ਹੈ। ਉਹ ਜਿਸ ਆਰਥਿਕ ਤੰਗੀ ਤੋਂ ਭੱਜਿਆ ਸੀ, ਉਹ ਇੱਕ ਵੱਡੇ ਰੂਪ ਵਿੱਚ ਉਸ ਦੇ ਨਾਲ ਹੀ ਸਫ਼ਰ ਕਰ ਰਹੀ ਹੁੰਦੀ ਹੈ।
ਵਾਹ! ਤੇ ਫਿਰ ਉਹ ਪਹੁੰਚਦਾ ਹੈ ਕੈਨੇਡਾ। ਏਅਰਪੋਰਟ ਤੋਂ ਬਾਹਰ ਨਿਕਲਦਾ ਹੈ, ਟੋਰਾਂਟੋ ਦੀ ਠੰਡੀ ਹਵਾ, ਉਹ ਪਹਿਲਾ ਅਹਿਸਾਸ ਜਿਸ ਨੂੰ ਕਲਚਰ ਸ਼ੌਕ ਕਹਿੰਦੇ ਹਾਂ, ਉਹ ਅਸਲ ਵਿੱਚ ਕਿਹੋ ਜਿਹਾ ਹੁੰਦਾ ਹੋਵੇਗਾ?
ਉਹ ਸਿਰਫ ਠੰਡ ਦਾ ਅਹਿਸਾਸ ਨਹੀਂ ਹੁੰਦਾ, ਉਹ ਇੱਕ ਡੂੰਘੀ, ਬਹੁਤ ਡੂੰਘੀ ਇਕੱਲਤਾ ਦਾ ਅਹਿਸਾਸ ਹੁੰਦਾ ਹੈ। ਸੋਚ ਕੇ ਦੇਖੋ, ਪੰਜਾਬ ਦੇ ਪਿੰਡਾਂ ਵਿੱਚ ਹਰ ਪਾਸੇ ਰੌਣਕ, ਲੋਕਾਂ ਦਾ ਆਉਣਾ ਜਾਣਾ।
ਹਾਂ, ਇੱਕ ਭਾਈਚਾਰਕ ਮਾਹੌਲ।
ਬਿਲਕੁਲ। ਤੇ ਉਸ ਦੇ ਮੁਕਾਬਲੇ ਇੱਥੇ ਸਭ ਸ਼ਾਂਤ, ਸਭ ਆਪਣੀ ਦੁਨੀਆ ਵਿੱਚ ਮਗਨ। ਉਸ ਨੂੰ ਲੱਗਦਾ ਹੈ ਜਿਵੇਂ ਉਸ ਦੇ ਆਲੇ-ਦੁਆਲੇ ਅਦਿੱਖ ਕੰਧਾਂ ਨੇ। ਤੇ ਇਹੀ ਉਹ ਪਲ ਹੈ ਜਦੋਂ ਉਸ ਨੂੰ ਪਹਿਲੀ ਵਾਰ ਲੱਗਦਾ ਹੈ ਕਿ ਕੰਸਲਟੈਂਟ ਦੇ ਬਰੋਸ਼ਰ ਵਾਲੀ ਤਸਵੀਰ ਤਾਂ ਅਧੂਰੀ ਸੀ।
ਤੇ ਸ਼ਾਇਦ ਇੱਥੋਂ ਹੀ ਉਹ ਦੋਹਰੀ ਜ਼ਿੰਦਗੀ ਸ਼ੁਰੂ ਹੁੰਦੀ ਆ। ਦਿਨ ਵੇਲੇ ਕਾਲਜ ਵਿੱਚ ਸਭ ਨਾਲ ਹੱਸ ਖੇਡ ਲਿਆ, ਪਰ ਰਾਤ ਨੂੰ ਕਮਰੇ ਵਿੱਚ ਇਕੱਲੇ ਰੋਣਾ। ਇਹ ਕਿੰਨਾ ਕੁ ਆਮ ਹੈ ਵਿਦਿਆਰਥੀਆਂ ਵਿੱਚ?
ਇਹ ਬਹੁਤ ਬਹੁਤ ਜ਼ਿਆਦਾ ਆਮ ਹੈ। ਇਸ ਨੂੰ ਅਸੀਂ ਪ੍ਰਦਰਸ਼ਨ ਦੀ ਥਕਾਵਟ ਵੀ ਕਹਿ ਸਕਦੇ ਹਾਂ। ਉਹਨਾਂ ਨੂੰ ਘਰ ਫੋਨ ਕਰਕੇ ਹਮੇਸ਼ਾ ਇਹੀ ਦਿਖਾਉਣਾ ਪੈਂਦਾ ਹੈ, ਹਾਂਜੀ ਇਹ ਸਭ ਠੀਕ ਹੈ। ਉਹ ਦੱਸ ਹੀ ਨਹੀਂ ਸਕਦੇ ਕਿ ਉਹ ਇਕੱਲਾ ਮਹਿਸੂਸ ਕਰ ਰਹੇ ਨੇ ਜਾਂ ਡਰੇ ਹੋਏ ਨੇ।
ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪਿੱਛੇ ਕਿੰਨਾ ਕੁਝ ਦਾਅ ਤੇ ਲੱਗਾ ਹੈ।
ਹਾਂਜੀ, ਦੀਵਾਲੀ ਵਾਲੀ ਗੱਲ ਬਹੁਤ ਅਸਰਦਾਰ ਹੈ। ਘਰ ਵਿੱਚ ਦੀਵੇ ਜਗ ਰਹੇ ਨੇ, ਜਸ਼ਨ ਦਾ ਮਾਹੌਲ ਹੈ, ਤੇ ਇੱਥੇ ਉਸਦੇ ਛੋਟੇ ਜਿਹੇ ਬੇਸਮੈਂਟ ਦੇ ਕਮਰੇ ਵਿੱਚ ਸਿਰਫ ਮੋਬਾਈਲ ਦੀ ਸਕਰੀਨ ਦੀ ਰੋਸ਼ਨੀ ਤੇ ਚੁੱਪ ਹੈ।
ਇਹ ਸੱਭਿਆਚਾਰਕ ਪਾੜਾ ਉਸ ਨੂੰ ਹਰ ਪਲ ਯਾਦ ਕਰਵਾਉਂਦਾ ਹੈ ਕਿ ਉਹ ਘਰ ਤੋਂ ਕਿੰਨਾ ਦੂਰ ਆ ਗਿਆ ਹੈ।
ਹੂੰ ਤਾਂ ਇੱਕ ਪਾਸੇ ਉਹ ਭਾਵਨਾਤਮਕ ਤੌਰ ਤੇ ਇਕੱਲਾ ਹੈ, ਪਰ ਦੂਜੇ ਪਾਸੇ ਉਸ ਨੂੰ ਸਿਰਫ ਦਿਲ ਹੀ ਨਹੀਂ, ਆਪਣਾ ਢਿੱਡ ਵੀ ਭਰਨਾ ਹੈ। ਪੜ੍ਹਾਈ ਦੇ ਨਾਲ-ਨਾਲ ਪੈਸੇ ਦਾ ਪ੍ਰਬੰਧ ਕਰਨਾ, ਇਹ ਕਿੰਨਾ ਔਖਾ ਹੋ ਜਾਂਦਾ ਹੈ।
ਦੇਖੋ, ਇੱਥੋਂ ਹੀ ਅਸਲ ਸੰਘਰਸ਼ ਸ਼ੁਰੂ ਹੁੰਦਾ ਹੈ, ਜਿਸ ਦੇ ਇੱਕ ਨਹੀਂ ਕਈ ਮੋਰਚੇ ਹੁੰਦੇ ਨੇ। ਇੱਕ ਪਾਸੇ ਤਾਂ ਕਾਲਜ ਦੀਆਂ ਮਹਿੰਗੀਆਂ ਫੀਸਾਂ, ਕਿਤਾਬਾਂ, ਅਸਾਈਨਮੈਂਟਾਂ ਦੀਆਂ ਡੈਡਲਾਈਨਾਂ।
ਹਾਂ, ਪੜ੍ਹਾਈ ਦਾ ਦਬਾਅ।
ਤੇ ਦੂਸਰੇ ਪਾਸੇ ਰਹਿਣ ਦਾ ਖਰਚਾ, ਖਾਣ ਪੀਣ ਤੇ ਸਭ ਤੋਂ ਵੱਡੀ ਗੱਲ, ਘਰ ਪੈਸੇ ਭੇਜਣ ਦੀ ਜ਼ਿੰਮੇਵਾਰੀ। ਜਦੋਂ ਇਹ ਦੋਵੇਂ ਦਬਾਅ ਇਕੱਠੇ ਹੁੰਦੇ ਨੇ ਤਾਂ ਜ਼ਿੰਦਗੀ ਇੱਕ ਤੰਗ ਰੱਸੇ ਤੇ ਚੱਲਣ ਵਰਗੀ ਹੋ ਜਾਂਦੀ ਹੈ। ਹਰ ਵੇਲੇ ਡਰ ਲੱਗਾ ਰਹਿੰਦਾ ਹੈ ਕਿ ਸੰਤੁਲਨ ਵਿਗੜ ਨਾ ਜਾਵੇ।
ਤੇ ਇਸੇ ਸੰਤੁਲਨ ਨੂੰ ਬਣਾਉਣ ਲਈ ਉਹ ਕੰਮ ਲੱਭਦਾ ਹੈ, ਪਰ ਉੱਥੇ ਉਸ ਦਾ ਸਾਹਮਣਾ ਹੁੰਦਾ ਹੈ ਕਿਰਤ ਦੀ ਲੁੱਟ ਨਾਲ। ਹੈਰਾਨੀ ਦੀ ਗੱਲ ਇਹ ਹੈ ਕਿ ਇਹ ਲੁੱਟ ਕੋਈ ਬਾਹਰਲਾ ਨਹੀਂ, ਸਗੋਂ ਇੱਕ ਪੰਜਾਬੀ ਦੁਕਾਨਦਾਰ ਹੀ ਕਰਦਾ ਹੈ। ਇਸ ਦੇ ਪਿੱਛੇ ਕੀ ਮਨੋਵਿਗਿਆਨ ਹੈ?
ਇਹ ਬਹੁਤ ਦੁਖਦਾਈ ਹੈ, ਪਰ ਅ, ਬਹੁਤ ਆਮ ਵੀ ਹੈ। ਇਸ ਦੇ ਪਿੱਛੇ ਇੱਕ ਪਾਵਰ ਡਾਇਨਾਮਿਕ ਕੰਮ ਕਰਦਾ ਹੈ। ਜਿਹੜੇ ਲੋਕ ਪਹਿਲਾਂ ਤੋਂ ਸਥਾਪਿਤ ਹੋ ਚੁੱਕੇ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਨਵੇਂ ਆਏ ਵਿਦਿਆਰਥੀ ਕਿੰਨੇ ਮਜਬੂਰ ਨੇ।
ਹੂੰ
ਉਹਨਾਂ ਨੂੰ ਪਤਾ ਹੈ ਕਿ ਇਹ ਬੱਚੇ ਕਾਨੂੰਨੀ ਨਿਯਮਾਂ ਤੋਂ ਅਣਜਾਣ ਨੇ, ਡਰੇ ਹੋਏ ਨੇ ਤੇ ਸ਼ਿਕਾਇਤ ਕਰਨ ਦੀ ਹਿੰਮਤ ਨਹੀਂ ਕਰਨਗੇ। ਰਵੀ ਨੂੰ ਕਾਨੂੰਨੀ ਤੌਰ ਤੇ ਵੀਹ ਘੰਟੇ ਕੰਮ ਕਰਨ ਦੀ ਇਜਾਜ਼ਤ ਹੈ, ਪਰ ਉਸ ਨੂੰ ਘੱਟ ਤਨਖਾਹ ਤੇ, ਉਹ ਵੀ ਕੈਸ਼ ਤੇ, ਬਾਰਾਂ ਚੌਦਾਂ ਘੰਟੇ ਕੰਮ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ।
ਤਾਂ ਉਹ ਮਜਬੂਰ ਹੈ। ਉਸ ਦੇ ਮਨ ਵਿੱਚ ਆਉਂਦਾ ਹੋਵੇਗਾ, ਜੇ ਨਾ ਕੀਤੀ ਤਾਂ ਕਿਰਾਇਆ ਕਿੱਥੋਂ ਦਿਆਂਗਾ, ਫੀਸ ਕਿਵੇਂ ਭਰਾਂਗਾ?
ਬਿਲਕੁਲ, ਇਹ ਇੱਕ ਤਰ੍ਹਾਂ ਦੀ ਆਧੁਨਿਕ ਬੰਧੂਆ ਮਜ਼ਦੂਰੀ ਹੈ।
ਤਾਂ ਜਿਸ ਭਾਈਚਾਰੇ ਤੋਂ ਉਸ ਨੂੰ ਸਹਾਰੇ ਦੀ ਉਮੀਦ ਹੁੰਦੀ ਹੈ, ਉਹੀ ਉਸ ਦੀ ਕਮਜ਼ੋਰੀ ਦਾ ਫਾਇਦਾ ਚੁੱਕਦਾ ਹੈ। ਇਸ ਦਾ ਉਸ ਦੇ ਮਨ ਤੇ ਕੀ ਅਸਰ ਪੈਂਦਾ ਹੋਵੇਗਾ?
ਇਸ ਨਾਲ ਵਿਸ਼ਵਾਸ ਟੁੱਟਦਾ ਹੈ ਯਾਰ। ਉਹ ਹੋਰ ਵੀ ਇਕੱਲਾ ਹੋ ਜਾਂਦਾ ਹੈ। ਉਸ ਨੂੰ ਲੱਗਣ ਲੱਗਦਾ ਹੈ ਕਿ ਇੱਥੇ ਕੋਈ ਭਰੋਸੇ ਦੇ ਲਾਇਕ ਹੀ ਨਹੀਂ, ਤੇ ਉਸ ਦੇ ਰਹਿਣ ਦੇ ਹਾਲਾਤ ਵੀ ਇਸ ਸੰਘਰਸ਼ ਨੂੰ ਹੋਰ ਵਧਾਉਂਦੇ ਨੇ।
ਹਾਂ, ਉਹ ਆਪਣੇ ਦੋਸਤ ਸਿਮਰਨ ਨਾਲ ਇੱਕ ਬੇਸਮੈਂਟ ਵਿੱਚ ਰਹਿੰਦਾ ਹੈ।
ਹਾਂ, ਇੱਕ ਤੰਗ ਜਿਹੀ ਬੇਸਮੈਂਟ। ਦਿਨ ਭਰ ਕਾਲਜ, ਸ਼ਾਮ ਤੋਂ ਦੇਰ ਰਾਤ ਤੱਕ ਸਟੋਰ ਤੇ ਕੰਮ ਤੇ ਫਿਰ ਘਰ ਆ ਕੇ ਅਸਾਈਨਮੈਂਟਾਂ। ਸੌਣ ਲਈ ਸਿਰਫ ਦੋ ਤਿੰਨ ਘੰਟੇ। ਇਹ ਸਰੀਰਕ ਅਤੇ ਮਾਨਸਿਕ ਦੋਵਾਂ ਤਰੀਕਿਆਂ ਨਾਲ ਤੋੜਨ ਵਾਲਾ ਚੱਕਰ ਹੈ। ਸਿਮਰਨ ਦਾ ਵਾਰ-ਵਾਰ ਬਿਮਾਰ ਹੋਣਾ ਇਸੇ ਗੱਲ ਦਾ ਸਬੂਤ ਹੈ ਕਿ ਉਹਨਾਂ ਦਾ ਸਰੀਰ ਹੁਣ ਜਵਾਬ ਦੇ ਰਿਹਾ ਹੈ।
ਇੱਕ ਮਿੰਟ, ਤਾਂ ਉਹ ਪੜ੍ਹਾਈ, ਕੰਮ, ਇਕੱਲਤਾ ਸਭ ਨਾਲ ਜੂਝ ਰਿਹਾ ਹੈ। ਕੀ ਇਸ ਤੋਂ ਇਲਾਵਾ ਵੀ ਕੋਈ ਹੋਰ ਵੱਡਾ ਦਬਾਅ ਸੀ?
ਹਾਂ, ਇੱਕ ਅਜਿਹਾ ਦਬਾਅ ਜੋ ਹਰ ਵੇਲੇ ਉਸਦੇ ਸਿਰ ਤੇ ਤਲਵਾਰ ਵਾਂਗ ਲਟਕਦਾ ਰਹਿੰਦਾ ਹੈ।
ਉਹ ਕੀ?
ਭਵਿੱਖ ਦੀ ਅਨਿਸ਼ਚਿਤਤਾ। ਵੀਜ਼ਾ ਦੀਆਂ ਉਲਝਣਾਂ ਉਸ ਨੂੰ ਸੌਣ ਨਹੀਂ ਦਿੰਦੀਆਂ। ਪੜ੍ਹਾਈ ਖਤਮ ਹੋਣ ਤੋਂ ਬਾਅਦ ਕੀ ਹੋਵੇਗਾ? ਕੀ ਵਰਕ ਪਰਮਿਟ ਮਿਲੇਗਾ?
ਜੇ ਮਿਲ ਗਿਆ ਤਾਂ ਕੀ ਪੱਕੇ ਹੋਣ ਯਾਨੀ ਪੀਆਰ ਲਈ ਲੋੜੀਂਦੇ ਪੁਆਇੰਟ ਬਣ ਜਾਣਗੇ?
ਤੇ ਜੇ ਪੀਆਰ ਨਾ ਹੋਈ ਤਾਂ?
ਤਾਂ ਕੀ ਇਹ ਸਾਰੀ ਮਿਹਨਤ, ਪਰਿਵਾਰ ਦਾ ਸਾਰਾ ਪੈਸਾ, ਸਭ ਬਰਬਾਦ ਹੋ ਜਾਵੇਗਾ? ਇਹ ਸਵਾਲ ਉਸ ਨੂੰ ਅੰਦਰੋਂ ਅੰਦਰੀ ਖਾਂਦੇ ਰਹਿੰਦੇ ਨੇ। ਹਰ ਫੈਸਲਾ ਇਸੇ ਡਰ ਦੇ ਸਾਏ ਹੇਠ ਲਿਆ ਜਾਂਦਾ ਹੈ।
ਇੰਨਾ ਸਾਰਾ ਬੋਝ, ਸਰੀਰਕ, ਆਰਥਿਕ, ਭਾਵਨਾਤਮਕ, ਇਸ ਦਾ ਅਸਰ ਮਾਨਸਿਕ ਸਿਹਤ ਤੇ ਪੈਣਾ ਤਾਂ ਲਾਜ਼ਮੀ ਹੈ।
ਰਵੀ ਦੀ ਮਾਨਸਿਕ ਹਾਲਤ ਕਿੱਥੇ ਤੱਕ ਪਹੁੰਚ ਜਾਂਦੀ ਹੈ?
ਉਹ ਮਾਨਸਿਕ ਤੌਰ ਤੇ ਪੂਰੀ ਤਰ੍ਹਾਂ ਟੁੱਟਣ ਦੀ ਕਗਾਰ ਤੇ ਪਹੁੰਚ ਜਾਂਦਾ ਹੈ। ਲਗਾਤਾਰ ਚਿੰਤਾ, ਨੀਂਦ ਦੀ ਕਮੀ ਤੇ ਇਕੱਲਤਾ, ਇਹ ਸਭ ਮਿਲ ਕੇ ਉਸ ਨੂੰ ਅੰਦਰੋਂ ਖੋਖਲਾ ਕਰ ਦਿੰਦੇ ਨੇ। ਇੱਕ ਸਮਾਂ ਆਉਂਦਾ ਹੈ ਜਦੋਂ ਖੁਦ ਮਹਿਸੂਸ ਕਰਦਾ ਹੈ ਕਿ ਉਸ ਨੂੰ ਮਦਦ ਦੀ ਲੋੜ ਹੈ ਤੇ ਉਹ ਕਾਲਜ ਦੀ ਕਾਉਂਸਲਿੰਗ ਸੇਵਾ ਕੋਲ ਜਾਣ ਬਾਰੇ ਸੋਚਦਾ ਵੀ ਹੈ।
ਪਰ ਉਹ ਜਾਂਦਾ ਨਹੀਂ। ਕਿਉਂ ਰੁਕ ਜਾਂਦਾ ਹੈ ਉਹ?
ਉਹ ਰੁਕ ਜਾਂਦਾ ਹੈ ਕਿਉਂਕਿ ਉਸ ਦੇ ਦਿਮਾਗ ਵਿੱਚ ਇੱਕ ਬਹੁਤ ਵੱਡਾ ਡਰ ਹੈ, ਸਮਾਜਿਕ ਕਲੰਕ ਦਾ ਡਰ, ਸਟਿਗਮਾ ਦਾ ਡਰ।
ਮਤਲਬ ਲੋਕ ਕੀ ਕਹਿਣਗੇ? ਬਿਲਕੁਲ। ਉਸ ਨੂੰ ਲੱਗਦਾ ਹੈ ਕਿ ਜੇ ਪਿੰਡ ਵਿੱਚ ਕਿਸੇ ਨੂੰ ਪਤਾ ਲੱਗ ਗਿਆ ਕਿ ਉਹ ਦਿਮਾਗੀ ਡਾਕਟਰ ਕੋਲ ਜਾ ਰਿਹਾ ਹੈ, ਤਾਂ ਲੋਕ ਕਹਿਣਗੇ, ਮੁੰਡਾ ਕੈਨੇਡਾ ਜਾ ਕੇ ਪਾਗਲ ਹੋ ਗਿਆ। ਤੇ ਇਹ ਸਿਰਫ ਕੋਈ ਪੁਰਾਣੀ ਸੋਚ ਨਹੀਂ ਹੈ, ਇਹ ਇੱਜ਼ਤ ਦੇ ਨਾਲ ਡੂੰਘਾ ਜੁੜਿਆ ਹੋਇਆ ਹੈ। ਮਦਦ ਮੰਗਣ ਨੂੰ ਕਮਜ਼ੋਰੀ ਸਮਝਿਆ ਜਾਂਦਾ ਹੈ।
ਹੂੰ।
ਤੇ ਪਰਿਵਾਰ ਦਾ ਨਿਵੇਸ਼ ਇੰਨਾ ਵੱਡਾ ਹੁੰਦਾ ਹੈ ਕਿ ਵਿਦਿਆਰਥੀ ਮਹਿਸੂਸ ਕਰਦਾ ਹੈ ਕਿ ਉਸ ਕੋਲ ਕਮਜ਼ੋਰ ਹੋਣ ਦਾ ਹੱਕ ਹੀ ਨਹੀਂ ਹੈ।
ਤਾਂ ਫਿਰ ਉਹ ਇਸ ਵਧੀ ਹੋਈ ਬੇਚੈਨੀ ਤੇ ਡਿਪਰੈਸ਼ਨ ਨਾਲ ਕਿਵੇਂ ਨਜਿੱਠਦਾ ਹੈ? ਉਸ ਦੇ ਕੋਪਿੰਗ ਮੈਕੈਨਿਜ਼ਮ ਕੀ ਹਨ?
ਦੇਖੋ, ਉਸ ਦੇ ਤਰੀਕੇ ਅਸਲ ਵਿੱਚ ਸਮੱਸਿਆ ਤੋਂ ਭੱਜਣ ਦੇ ਤਰੀਕੇ ਨੇ, ਉਸ ਦਾ ਸਾਹਮਣਾ ਕਰਨ ਦੇ ਨਹੀਂ। ਉਹ ਕਦੇ-ਕਦਾਈਂ ਦੋਸਤਾਂ ਨਾਲ ਪਾਰਟੀ ਕਰ ਲੈਂਦਾ ਹੈ ਤਾਂ ਜੋ ਕੁਝ ਘੰਟਿਆਂ ਲਈ ਉਹ ਆਪਣੀਆਂ ਪਰੇਸ਼ਾਨੀਆਂ ਭੁੱਲ ਸਕੇ। ਉੱਚੀ ਆਵਾਜ਼ ਵਿੱਚ ਸੰਗੀਤ, ਦੋਸਤਾਂ ਦਾ ਸ਼ੋਰ।
ਇਹ ਸਭ ਉਸ ਦੀ ਅੰਦਰ ਦੀ ਚੁੱਪ ਨੂੰ ਦਬਾ ਦਿੰਦਾ ਹੈ।
ਹਾਂ, ਪਰ ਇਹ ਇੱਕ ਅਸਥਾਈ ਬਚਾਓ ਹੈ। ਜਦੋਂ ਅਗਲੀ ਸਵੇਰ ਹੁੰਦੀ ਹੈ, ਉਹੀ ਖਾਲੀਪਣ, ਉਹੀ ਚਿੰਤਾਵਾਂ ਉਸ ਨੂੰ ਹੋਰ ਵੀ ਸ਼ਿੱਦਤ ਨਾਲ ਘੇਰ ਲੈਂਦੀਆਂ ਨੇ। ਇਹ ਦਰਸਾਉਂਦਾ ਹੈ ਕਿ ਸਾਡੀਆਂ ਸਹਾਇਤਾ ਪ੍ਰਣਾਲੀਆਂ ਵਿੱਚ ਕਿੰਨੀ ਵੱਡੀ ਖਾਮੀ ਹੈ। ਸੇਵਾਵਾਂ ਮੌਜੂਦ ਹਨ, ਪਰ ਸੱਭਿਆਚਾਰਕ ਰੁਕਾਵਟਾਂ ਉਹਨਾਂ ਨੂੰ ਵਿਦਿਆਰਥੀਆਂ ਦੀ ਪਹੁੰਚ ਤੋਂ ਦੂਰ ਕਰ ਦਿੰਦੀਆਂ ਨੇ।
ਇਹ ਸਭ ਸੁਣ ਕੇ ਤਾਂ ਬਹੁਤ ਨਿਰਾਸ਼ਾਜਨਕ ਲੱਗਦਾ ਹੈ। ਕੀ ਕਹਾਣੀ ਇੱਥੇ ਹੀ ਖਤਮ ਹੋ ਜਾਂਦੀ ਹੈ ਜਾਂ ਕੋਈ ਮੋੜ ਆਂਦਾ ਹੈ?
ਨਹੀਂ, ਕਹਾਣੀ ਇੱਥੇ ਖਤਮ ਨਹੀਂ ਹੁੰਦੀ ਤੇ ਇਹੀ ਇਸ ਪੂਰੀ ਗੱਲ ਦੀ ਸਭ ਤੋਂ ਖਾਸ ਚੀਜ਼ ਹੈ। ਹਰ ਕਹਾਣੀ ਵਿੱਚ ਇੱਕ ਮੋੜ ਆਉਂਦਾ ਹੈ। ਰਵੀ ਲਈ ਉਹ ਮੋੜ ਉਦੋਂ ਆਉਂਦਾ ਹੈ ਜਦੋਂ ਇੱਕ ਦਿਨ ਸ਼ੀਸ਼ੇ ਵਿੱਚ ਆਪਣਾ ਚਿਹਰਾ ਦੇਖਦਾ ਹੈ।
ਓਕੇ।
ਥੱਕਿਆ ਹੋਇਆ, ਅੱਖਾਂ ਹੇਠ ਕਾਲੇ ਘੇਰੇ, ਇੱਕ ਉਦਾਸ, ਹਾਰਿਆ ਹੋਇਆ ਇਨਸਾਨ। ਉਸ ਪਲ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਜੇ ਉਹ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਉਹ ਪੂਰੀ ਤਰ੍ਹਾਂ ਟੁੱਟ ਜਾਵੇਗਾ, ਤੇ ਉਹ ਫੈਸਲਾ ਕਰਦਾ ਹੈ ਕਿ ਉਸਨੇ ਹਾਰ ਨਹੀਂ ਮੰਨਣੀ।
ਤਾਂ ਉਹ ਕਰਦਾ ਕੀ ਹੈ? ਉਹ ਇਸ ਸਥਿਤੀ ਨੂੰ ਕਿਵੇਂ ਬਦਲਦਾ ਹੈ?
ਉਹ ਸਭ ਤੋਂ ਪਹਿਲਾਂ ਚੁੱਪ ਤੋੜਦਾ ਹੈ।
ਚੁੱਪ ਤੋੜਦਾ ਹੈ?
ਹਾਂ, ਉਹ ਆਪਣੇ ਵਰਗੇ ਹੀ ਦੋ ਹੋਰ ਦੋਸਤਾਂ ਨਾਲ ਗੱਲ ਕਰਦਾ ਹੈ ਜਿਨ੍ਹਾਂ ਬਾਰੇ ਉਹ ਜਾਣਦਾ ਸੀ ਕਿ ਉਹ ਵੀ ਇਸੇ ਤਰ੍ਹਾਂ ਦੀਆਂ ਮੁਸ਼ਕਲਾਂ ਵਿੱਚੋਂ ਲੰਘ ਰਹੇ ਨੇ।
ਤੇ ਜਦੋਂ ਉਹ ਆਪਣੀਆਂ ਕਹਾਣੀਆਂ ਸਾਂਝੀਆਂ ਕਰਦੇ ਨੇ, ਤਾਂ ਉਹਨਾਂ ਨੂੰ ਪਹਿਲੀ ਵਾਰ ਅਹਿਸਾਸ ਹੁੰਦਾ ਹੈ ਕਿ ਉਹ ਇਕੱਲੇ ਨਹੀਂ ਹਨ, ਤੇ ਇਹ ਅਹਿਸਾਸ ਬਹੁਤ ਤਾਕਤ ਦਿੰਦਾ ਹੈ।
ਹੂੰ
ਉਹ ਤਿੰਨੋਂ ਮਿਲ ਕੇ ਇੱਕ ਛੋਟਾ ਜਿਹਾ ਗੈਰ ਰਸਮੀ ਸਪੋਰਟ ਗਰੁੱਪ ਬਣਾਉਂਦੇ ਨੇ।
ਇਹ ਸਪੋਰਟ ਗਰੁੱਪ ਉਹਨਾਂ ਦੀ ਮਦਦ ਕਿਵੇਂ ਕਰਦਾ ਹੈ?
ਉਹ ਇੱਕ ਦੂਜੇ ਦਾ ਸਹਾਰਾ ਬਣਦੇ ਨੇ। ਜੇ ਇੱਕ ਨਿਰਾਸ਼ ਹੁੰਦਾ ਤਾਂ ਦੂਜੇ ਦੋ ਉਸ ਨੂੰ ਹੌਸਲਾ ਦਿੰਦੇ। ਉਹ ਪੜ੍ਹਾਈ ਵਿੱਚ ਇੱਕ ਦੂਜੇ ਦੀ ਮਦਦ ਕਰਦੇ, ਕੰਮ ਲੱਭਣ ਲਈ ਜਾਣਕਾਰੀ ਸਾਂਝੀ ਕਰਦੇ ਤੇ ਸਭ ਤੋਂ ਜ਼ਰੂਰੀ, ਉਹ ਭਾਈਚਾਰੇ ਨਾਲ ਮੁੜ ਜੁੜਨ ਦਾ ਤਰੀਕਾ ਲੱਭਦੇ ਨੇ।
ਕਿਵੇਂ?
ਉਹ ਹਫ਼ਤੇ ਦੇ ਅਖੀਰ ਵਿੱਚ ਗੁਰਦੁਆਰੇ ਜਾ ਕੇ ਸੇਵਾ ਕਰਨ ਲੱਗ ਪੈਂਦੇ ਨੇ। ਲੰਗਰ ਵਿੱਚ ਸੇਵਾ ਕਰਨਾ ਉਹਨਾਂ ਨੂੰ ਆਪਣੇਪਨ ਦਾ ਅਹਿਸਾਸ ਕਰਵਾਉਂਦਾ ਹੈ, ਮਾਨਸਿਕ ਸ਼ਾਂਤੀ ਦਿੰਦਾ ਹੈ। ਇੱਥੋਂ ਹੀ ਉਹਨਾਂ ਦੀ ਬਹਾਦਰੀ ਦੀ ਕਹਾਣੀ ਸ਼ੁਰੂ ਹੁੰਦੀ ਹੈ। ਉਹ ਪੀੜਿਤ ਬਣੇ ਰਹਿਣ ਦੀ ਬਜਾਏ ਆਪਣੇ ਹਾਲਾਤ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਨੇ।
ਇੱਕ ਗੱਲ ਮੇਰੇ ਦਿਮਾਗ ਵਿੱਚ ਆ ਰਹੀ ਹੈ, ਕੀ ਇਹ ਬਦਲਾਅ ਸਿਰਫ ਉਹਨਾਂ ਦੇ ਨਿੱਜੀ ਪੱਧਰ ਤੇ ਹੀ ਰਹਿੰਦਾ ਹੈ ਜਾਂ ਉਹ ਇਸ ਨੂੰ ਇੱਕ ਵੱਡੇ ਪੱਧਰ ਤੇ ਵੀ ਲੈ ਕੇ ਜਾਂਦੇ ਨੇ?
ਇਹੀ ਤਾਂ ਇਸ ਕਹਾਣੀ ਦਾ ਸਭ ਤੋਂ ਪ੍ਰੇਰਣਾਦਾਇਕ ਹਿੱਸਾ ਹੈ। ਜਦੋਂ ਉਹਨਾਂ ਨੂੰ ਅਹਿਸਾਸ ਹੁੰਦਾ ਹੈ ਕਿ ਇਹ ਸਿਰਫ ਉਹਨਾਂ ਤਿੰਨਾਂ ਦੀ ਸਮੱਸਿਆ ਨਹੀਂ, ਸਗੋਂ ਸੈਂਕੜੇ ਹੋਰ ਵਿਦਿਆਰਥੀਆਂ ਦੀ ਹੈ, ਤਾਂ ਉਹ ਚੁੱਪ ਰਹਿਣ ਤੋਂ ਇਨਕਾਰ ਕਰ ਦਿੰਦੇ ਨੇ।
ਅੱਛਾ।
ਉਹ ਇਕੱਠੇ ਹੋ ਕੇ ਕਾਲਜ ਦੀ ਸਟੂਡੈਂਟ ਯੂਨੀਅਨ ਕੋਲ ਜਾਂਦੇ ਨੇ ਤੇ ਉੱਥੇ ਦੋ ਮੁੱਖ ਮੰਗਾਂ ਰੱਖਦੇ ਨੇ।
ਕਿਹੜੀਆਂ ਮੰਗਾਂ?
ਪਹਿਲੀ, ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਕੰਮ ਦੇ ਘੰਟਿਆਂ ਬਾਰੇ ਨਿਯਮਾਂ ਵਿੱਚ ਲਚਕਤਾ ਲਿਆਂਦੀ ਜਾਵੇ, ਤੇ ਦੂਜੀ, ਕਿ ਮਾਨਸਿਕ ਸਿਹਤ ਸਹਾਇਤਾ ਨੂੰ ਹੋਰ ਪਹੁੰਚਯੋਗ ਤੇ ਸੱਭਿਆਚਾਰਕ ਤੌਰ ਤੇ ਸੰਵੇਦਨਸ਼ੀਲ ਬਣਾਇਆ ਜਾਵੇ। ਇਹ ਇੱਕ ਬਹੁਤ ਵੱਡਾ ਕਦਮ ਸੀ, ਚੁੱਪਚਾਪ ਸਭ ਕੁਝ ਸਹਿਣ ਦੀ ਬਜਾਏ ਆਪਣੇ ਹੱਕਾਂ ਲਈ ਆਵਾਜ਼ ਬੁਲੰਦ ਕਰਨਾ।
ਬਹੁਤ ਵੱਡਾ ਕਦਮ। ਪਰ ਇਸ ਸਾਰੀ ਹਿੰਮਤ ਦੇ ਬਾਵਜੂਦ ਕਹਾਣੀ ਵਿੱਚ ਇੱਕ ਗੱਲ ਹੈ ਜੋ ਨਹੀਂ ਬਦਲਦੀ। ਉਹ ਅਜੇ ਵੀ ਆਪਣੇ ਮਾਪਿਆਂ ਨੂੰ ਫੋਨ ਤੇ ਇਹੀ ਕਹਿੰਦਾ ਹੈ, ਸਭ ਠੀਕ ਹੈ। ਉਹ ਅਜਿਹਾ ਕਿਉਂ ਕਰਦਾ ਹੈ?
ਕਿਉਂਕਿ ਉਹ ਉਹਨਾਂ ਨੂੰ ਸੁਰੱਖਿਅਤ ਰੱਖਣਾ ਚਾਹੁੰਦਾ ਹੈ। ਉਹ ਜਾਣਦਾ ਹੈ ਜੇ ਉਸਨੇ ਸੱਚ ਦੱਸ ਦਿੱਤਾ ਤਾਂ ਉਸਦੇ ਮਾਪੇ ਕਿੰਨੀ ਚਿੰਤਾ ਕਰਨਗੇ।
ਉਹ ਇਹ ਬੋਝ ਉਹਨਾਂ ਤੇ ਨਹੀਂ ਪਾਉਣਾ ਚਾਹੁੰਦਾ।
ਬਿਲਕੁਲ, ਪਰ ਹੁਣ ਉਸ ਦੀ ਇੱਕ ਸਮਝਣ ਦੀ ਅਪੀਲ ਹੈ ਜੋ ਸਿਰਫ ਉਸਦੇ ਮਾਪਿਆਂ ਲਈ ਨਹੀਂ, ਸਗੋਂ ਪੂਰੀ ਦੁਨੀਆ ਲਈ ਹੈ। ਉਹ ਚਾਹੁੰਦਾ ਹੈ ਕਿ ਲੋਕ ਇਹ ਸਮਝਣ ਕਿ ਉਹਨਾਂ ਵਰਗੇ ਵਿਦਿਆਰਥੀ ਸਿਰਫ ਪੈਸੇ ਦੇ ਪਿੱਛੇ ਭੱਜਣ ਵਾਲੇ ਨਹੀਂ ਹਨ ਜਾਂ ਡਾਲਰਾਂ ਦੇ ਸੁਪਨੇ ਦੇਖਣ ਵਾਲੇ ਨਹੀਂ ਹਨ।
ਸਹੀ ਗੱਲ ਹੈ।
ਉਹ ਆਪਣੇ ਪਰਿਵਾਰਾਂ ਲਈ ਇੱਕ ਬਿਹਤਰ ਭਵਿੱਖ ਬਣਾਉਣ ਲਈ ਹਰ ਰੋਜ਼ ਇੱਕ ਅਣਦਿੱਸੀ ਜੰਗ ਲੜ ਰਹੇ ਹਨ।
ਤਾਂ ਫਿਰ ਜੇ ਅਸੀਂ ਇਸ ਪੂਰੇ ਸਫ਼ਰ ਨੂੰ ਸਮੇਟੀਏ ਤਾਂ ਅਸੀਂ ਕੀ ਸਿੱਖਦੇ ਹਾਂ? ਇੱਕ ਚਮਕਦਾਰ ਸੁਪਨੇ ਤੋਂ ਸ਼ੁਰੂ ਹੋ ਕੇ, ਸੰਘਰਸ਼ ਦੀ ਹਕੀਕਤ ਵਿੱਚੋਂ ਲੰਘ ਕੇ ਤੇ ਅੰਤ ਵਿੱਚ ਹਿੰਮਤ ਅਤੇ ਭਾਈਚਾਰੇ ਤੱਕ ਪਹੁੰਚਣ ਦੀ ਇਹ ਕਹਾਣੀ ਸਾਨੂੰ ਕੀ ਦੱਸਦੀ ਹੈ?
ਇਹ ਸਾਨੂੰ ਦੱਸਦੀ ਹੈ ਕਿ ਮਨੁੱਖੀ ਹਿੰਮਤ ਦੀ ਕੋਈ ਸੀਮਾ ਨਹੀਂ ਹੁੰਦੀ। ਇਹ ਸਫ਼ਰ ਇੱਕ ਸੁਪਨੇ ਤੋਂ ਸ਼ੁਰੂ ਹੋਇਆ ਸੀ, ਪਰ ਅਸਲ ਵਿੱਚ ਇਹ ਬੋਝ ਤੋਂ ਪਰੇ ਹਿੰਮਤ ਅਤੇ ਹਕੀਕਤ ਦਾ ਸਫ਼ਰ ਬਣ ਗਿਆ ਹੈ। ਇਹ ਦੱਸਦਾ ਹੈ ਕਿ ਸਭ ਤੋਂ ਹਨੇਰੇ ਪਲਾਂ ਵਿੱਚ ਵੀ ਭਾਈਚਾਰੇ ਦੀ ਇੱਕ ਛੋਟੀ ਜਿਹੀ ਚਿੰਗਿਆੜੀ ਉਮੀਦ ਦੀ ਇੱਕ ਵੱਡੀ ਲਾਟ ਬਣ ਸਕਦੀ ਹੈ।
ਇਹ ਸਿਰਫ ਬਚਣ ਦੀ ਕਹਾਣੀ ਨਹੀਂ।
ਨਹੀਂ, ਇਹ ਸਿਰਫ ਬਚਣ ਦੀ ਕਹਾਣੀ ਨਹੀਂ, ਇਹ ਆਪਣੇ ਹੱਕਾਂ ਲਈ ਲੜਨ ਅਤੇ ਬਦਲਾਅ ਲਿਆਉਣ ਦੀ ਕਹਾਣੀ ਹੈ।
ਬਿਲਕੁਲ। ਤੇ ਆਖਿਰ ਵਿੱਚ ਸੁਣਨ ਵਾਲਿਆਂ ਲਈ ਇੱਕ ਵਿਚਾਰ ਛੱਡਦੇ ਹਾਂ। ਇਹ ਕਹਾਣੀ ਰਵੀ ਦੀ ਸੀ, ਇੱਕ ਵਿਦਿਆਰਥੀ ਦੀ, ਪਰ ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ।
ਅਜਿਹੀਆਂ ਕਿੰਨੀਆਂ ਕਹਾਣੀਆਂ ਹਨ ਜੋ ਕਦੇ ਸੁਣਾਈਆਂ ਹੀ ਨਹੀਂ ਜਾਂਦੀਆਂ, ਅਤੇ ਉਹ ਸਮਾਜ, ਉਹ ਦੇਸ਼ ਜੋ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਸਵਾਗਤ ਕਰਦੇ ਹਨ, ਉਹਨਾਂ ਨੂੰ ਸਿਰਫ ਪੜ੍ਹਾਈ ਲਈ ਥਾਂ ਦੇਣ ਤੋਂ ਅੱਗੇ ਵੱਧ ਕੇ ਅਜਿਹਾ ਮਾਹੌਲ ਬਣਾਉਣ ਲਈ ਕਿਹੜੇ ਢਾਂਚਾਗਤ ਬਦਲਾਅ ਕਰਨ ਦੀ ਲੋੜ ਹੈ ਜਿੱਥੇ ਇਹ ਨੌਜਵਾਨ ਸੱਚਮੁੱਚ ਤਰੱਕੀ ਕਰ ਸਕਣ, ਨਾ ਕਿ ਸਿਰਫ ਜਿਉਂਦੇ ਰਹਿਣ ਲਈ ਸੰਘਰਸ਼ ਕਰਨ।